ਮੈਂ doctor K N S Kang, Aam Aadmi Party ਦਾ ਦਾਖੇ ਤੋਂ ਹਲਕਾ ਇੰਚਾਰਜ, ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੀ ਕਿ ਕੱਲ੍ਹ ਜਿਹੜਾ ਕੇਸ ਆਪਣੇ ਕੋਲ ਆਇਆ ਸੀਗਾ ਕਿ ਫੂਡ ਸਪਲਾਈ ਡਿਪਾਰਟਮੈਂਟ ਦਾ ਇੱਕ ਇੰਸਪੈਕਟਰ ਸੰਦੀਪ ਸਿੰਘ, ਜੋ ਪੱਖੋਵਾਲ ਪੋਸਟਡ ਸੀ, ਉਹਨੇ ਬੱਲੋਵਾਲ ਦੇ ਇੱਕ ਬੰਦੇ ਤੋਂ ਰਿਸ਼ਵਤ ਲਈ ਤੇ ਉਹਦੀ ਵੀਡੀਓ ਉਹਨੇ ਬਣਾ ਲਈ ਤੇ ਵੀਡੀਓ ਬਣਾ ਕੇ ਕੱਲ੍ਹ ਆਪਾਂ ਸਾਰਿਆਂ ਨੂੰ ਦਿਖਾਈ ਸੀਗੀ ਕਿ ਆਹ ਵੀਡੀਓ ਹੈਗੀ ਆ ਤੇ ਉਹਨੇ ਰਿਸ਼ਵਤ ਲਈ ਹੈ। ਤੇ ਕੱਲ੍ਹ ਹੀ ਅਸੀਂ ਉਹਦੀ ਕੰਪਲੇਂਟ ਕੀਤੀ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਤੁਹਾਨੂੰ ਦੱਸਦੇ ਹੋਏ ਕਿ ਆਹ ਅੱਜ ਸੰਦੀਪ ਸਿੰਘ ਦੇ ਆਰਡਰ ਆ ਗਏ ਆ ਸਸਪੈਂਸ਼ਨ ਦੇ। ਡਾਇਰੈਕਟਰ ਫੂਡ ਸਪਲਾਈ ਡਿਪਾਰਟਮੈਂਟ ਨੇ ਇਹ ਆਰਡਰ ਕੱਢਤੇ ਹੈ ਤੇ ਸੰਦੀਪ ਸਿੰਘ ਨੂੰ ਸਸਪੈਂਡ ਕਰਤਾ ਹੈ। ਕੱਲਾ ਇਹ ਨਹੀਂ ਕਿ ਡਿਪਾਰਟਮੈਂਟ 'ਚੋਂ ਸਸਪੈਂਡ ਹੋਇਆ ਹੈ, ਉਹਦੀ ਅਸੀਂ ਕੱਲ੍ਹ ਵਿਜੀਲੈਂਸ ਵੀ ਰਿਪੋਰਟ ਦਿੱਤੀ ਹੈ। ਵਿਜੀਲੈਂਸ ਮੈਂ ਆਪ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਸੀਗੀ ਤੇ ਉਹਦੇ ਸਾਰੇ ਉੱਥੇ ਵੀਡੀਓ ਸਬਮਿਟ ਹੋ ਗਈ ਹੈ ਤੇ ਦਰਖਾਸਤ ਦਿੱਤੀ ਹੈ ਤੇ ਉਮੀਦ ਹੈ ਕਿ ਉਹਦੇ ਉੱਤੇ ਵਿਜੀਲੈਂਸ ਦਾ ਕੇਸ ਹੋਏਗਾ ਤੇ ਉਹ ਅਰੈਸਟ ਵੀ ਹੋਏਗਾ ਜਲਦੀ। ਸੋ ਅ- ਇਹੀ ਗੱਲ ਹੈ ਕਿ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕਰਪਸ਼ਨ ਨਹੀਂ ਚੱਲਣੀ, ਭ੍ਰਿਸ਼ਟਾਚਾਰ ਨਹੀਂ ਚੱਲਣਾ ਤੇ ਅਫਸਰ ਹੈ ਜਿਹੜੇ ਇਹ ਸਰਕਾਰ ਨੂੰ ਬਦਨਾਮ ਕਰ ਰਹੇ ਹੈ। ਅਫਸਰ ਰਿਸ਼ਵਤ ਲੈਂਦੇ ਰਹਿੰਦੇ ਹੈ ਤੇ ਨਾਂ ਲੱਗ ਜਾਂਦਾ ਪੋਲੀਟੀਸ਼ਨ ਦਾ ਤੇ ਸਰਕਾਰ ਦਾ ਤੇ ਉਹ ਬਦਨਾਮ ਹੁੰਦੀ ਹੈ। ਪਰ ਸਾਨੂੰ ਖੁਸ਼ੀ ਹੈ ਕਿ ਕੁਝ ਲੋਕ ਮੂਹਰੇ ਆ ਕੇ ਕਰਪਸ਼ਨ ਤੇ ਕੇਸ ਫੜਵਾ ਰਹੇ ਹੈ ਤੇ ਉਹਦੇ ਉੱਤੇ ਐਕਸ਼ਨ ਵੀ ਹੋਇਆ ਹੈ। ਧੰਨਵਾਦ।